Punjabi ਦੇ ਨਾਂ ਉੱਤੇ ਬਣੀ ਹੋਈ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਵਿਸ਼ਵ ਪੱਧਰੀ ਯੂਨੀਵਰਸਿਟੀ ਹੈ, ਪਰ ਇਹ ਕਈ ਗੱਲਾਂ ਕਰਕੇ ਅਕਸਰ ਸੁਰਖੀਆਂ ਵਿੱਚ ਰਹਿੰਦੀ ਹੈ। ਤੇ ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲੈ ਕੇ ਇੱਕ ਤਾਜ਼ਾ ਗੱਲ ਇਹ ਵੀ ਸਾਹਮਣੇ ਆਈ ਹੈ, ਜਿਸ ਵੱਲ ਸਭ ਦਾ ਧਿਆਨ ਗਿਆ ਹੈ, ਕਿ ਉੱਥੋਂ ਦੀ ਲਾਇਬ੍ਰੇਰੀ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਕਿਤਾਬਾਂ ਦਾ ਖਜ਼ਾਨਾ ਮੌਜੂਦ ਹੈ, ਉਸ ਲਾਇਬ੍ਰੇਰੀ ਦੇ ਉੱਪਰਲੀ ਇਮਾਰਤ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇੱਕ ਜੋਤ ਜਗਦੀ ਵਿਖਾਈ ਦਿੰਦੀ ਸੀ, ਜੋ ਕਿ ਇਨ੍ਹੀਂ ਦਿਨੀਂ ਵਿਖਾਈ ਨਹੀਂ ਦੇ ਰਹੀ, ਤੇ ਇਸ ਨੂੰ ਲੈ ਕੇ ਵੀ ਕਾਫੀ ਚਰਚਾ ਚੱਲ ਰਹੀ ਹੈ, ਕਿਉਂਕਿ ਇੱਕ ਬਹੁਤ ਉਸ ਜੋਤ ਦਾ ਇੱਕ ਪ੍ਰਮੁੱਖ ਸਥਾਨ ਮੰਨਿਆ ਜਾਂਦਾ, ਇੱਕ ਅਹਿਮ ਹਿੱਸਾ ਉਸ ਨੂੰ ਯੂਨੀਵਰਸਿਟੀ ਦੀ ਇਮਾਰਤ ਦਾ ਮੰਨਿਆ ਜਾਂਦਾ ਰਿਹਾ। ਹਾਲਾਂਕਿ ਜਾਣਕਾਰੀ ਇਹ ਵੀ ਮਿਲੀ ਹੈ ਕਿ ਮੁਰੰਮਤ ਕਾਰਜਾਂ ਕਰਕੇ ਇਹ ਜੋਤ ਫਿਲਹਾਲ ਵਿਖਾਈ ਨਹੀਂ ਦੇ ਰਹੀ, ਪਰ ਇਸ ਦੀ ਗੈਰ ਮੌਜੂਦਗੀ ਨੂੰ ਕਾਫੀ ਲੋਕਾਂ ਨੇ ਮਹਿਸੂਸ ਕੀਤਾ ਤੇ ਇਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਅਖਬਾਰੀ ਮੀਡੀਆ ਵਿੱਚ ਵੇਖੀਆਂ ਗਈਆਂ ਨੇ।